ਐਕਸੀਡੈਂਟ ਹੋਣ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਜਾਮ। ਹਾਲੇ ਦੇਖੋ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਪਹੁੰਚਿਆ ਇੱਥੇ। ਹਾਲੇ ਹੋਇਆ ਜਿੰਨਾ ਟਾਈਮ ਵੀ ਹੋਇਆ, ਅੱਧਾ ਪੰਦਰਾਂ ਕੁ ਮਿੰਟ ਤਾਂ ਮੇਰੇ ਹਿਸਾਬ ਨਾਲ ਹੋ ਹੀ ਗਏ ਨੇ ਐਕਸੀਡੈਂਟ ਹੋਏ ਨੂੰ। ਤੁਸੀਂ ਦੇਖ ਸਕਦੇ ਹੋ ਜਾਮ ਦੀਆਂ ਲਾਈਵ ਤਸਵੀਰਾਂ ਸਮਰਾਲਾ ਚੌਂਕ ਤੋਂ ਆਉਂਦੇ ਹੋਏ, ਸਮਰਾਲਾ ਚੌਂਕ ਤੋਂ ਜਲੰਧਰ ਬਾਈਪਾਸ ਨੂੰ ਜਾਂਦੇ ਹੋਏ ਦੀਆਂ ਤਸਵੀਰਾਂ ਨੇ। ਵੀ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਅਵੋਇਡ ਕਰੋ, ਅੱਧਾ ਪੌਣਾ ਘੰਟਾ, ਘੰਟਾ ਕੁ ਇੱਥੋਂ ਅਵੋਇਡ ਕਰੋ ਵੀ ਬਸਤੀ ਚੌਂਕ ਪੁਲ ਦੇ ਉੱਪਰ ਨਾ ਆਉਣ, ਨੀਚੇ ਵਾਲੇ ਪੁਲ ਤੇ ਆਉਣ, ਜਿਹਦੇ ਨਾਲ ਕਿ ਜਾਮ ਤੋਂ ਬਚਿਆ ਜਾ ਸਕੇ। ਬਹੁਤ ਹੀ ਲੰਬਾ ਜਾਮ ਹੈ। ਇੱਥੇ ਤਕਰੀਬਨ ਅਸੀਂ ਵੈਸੇ ਵੀ ਹੁਣ ਵੀ ਲੱਗੇ ਤਸਵੀਰਾਂ ਦੀ ਲਾਈਵ। ਅੱਜ ਜਲੰਧਰ ਬਾਈਪਾਸ ਤੋਂ ਸਮਰਾਲਾ ਚੌਂਕ ਆਉਂਦੇ ਹੋਏ ਇੱਕ ਆਹ ਟਰੱਕ ਨੇ ਦੇਖੋ ਕਿੱਦਾਂ ਬੜੀ ਜ਼ਬਰਦਸਤ ਬੁਰੀ ਤਰ੍ਹਾਂ ਟੱਕਰ ਵੱਜ ਕੇ ਘੁੰਮ ਗਿਆ ਪੂਰਾ। ਹਲੇ ਕੋਈ ਜਾਨ ਮਾਲ ਦੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ ਹੈਗੀ। ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਇਹ। ਇਹ ਸ਼ਿਵਪੁਰੀ ਚੌਂਕ ਦੇ ਉੱਪਰ ਲੁਧਿਆਣਾ। ਔਰ ਜਾਮ ਦੇਖੋ ਰੋਡ ਤੇ ਕਿਵੇਂ ਜਾਮ ਸਾਰੀ ਆ ਤੋੜ ਕੇ। ਇਧਰੋਂ ਵੀ ਦੇਖੋ। ਬਾਈ ਜੀ, ਕੋਈ ਬੰਦਾ ਤਾਂ ਨਹੀਂ ਐਕਸਪਾਇਰ ਹੋਇਆ? ਕੋਈ ਠੀਕ ਠਾਕ ਹੈ?
ਬੰਦਾ ਠੀਕ ਹੈ ਬਾਈ ਸਾਹਿਬ।
ਬੰਦਾ ਠੀਕ ਹੈ ਜੀ?
ਹਾਂ ਹਾਂ, ਸਹੀ ਹੈ ਬੰਦੇ।
ਇਹ ਕਿੱਦਾਂ, ਕਿੰਨੇ ਵਜੇ ਹੋਇਆ ਐਕਸੀਡੈਂਟ ਇਹ?
ਇਹ ਹੁਣੇ ਹੋਇਆ, ਬਸ ਵਾਲਾ ਓਵਰਟੇਕ ਮਾਰ ਗਿਆ।
ਹੁਣੀ ਹੋਇਆ। ਅੱਛਾ, ਪਸ਼ੂ ਵਾਲਾ ਓਵਰਟੇਕ ਮਾਰ ਗਿਆ।
ਵਾਲਾ ਮਾਰ ਗਿਆ।
ਚਲੋ, ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ ਕਿਸੇ ਦਾ?
ਉਹਦਾ ਖੱਡਾ ਜਿਹੜਾ ਖੱਡੇ 'ਚ ਵੜ ਗਿਆ।
ਅੱਛਾ, ਖੱਡੇ 'ਚ ਵੜ ਕੇ ਗਿਰ ਗਈ ਹੈ। ਓਕੇ। ਦੇਖ ਸਕਦੇ ਹੋ ਜੀ ਤਸਵੀਰਾਂ ਤੁਸੀਂ ਸਿੱਧਾ Uday Savera ਤੋਂ ਲਾਈਵ ਇਨਸੀਡੈਂਟ ਹੈ ਜੀ ਇਹ। ਬਚਾਅ ਹੋ ਗਿਆ।